ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਮੈਂ ਤੁਹਾਨੂੰ ਅੰਕੁਰਿਤ ਦਾਲਾਂ ਦੇ ਜਿਹੜੇ ਜਿੱਦਾਂ ਨੂੰ ਆਪਾਂ ਸਪਰਾਊਟ ਕਹਿ ਦਿੰਨੇ ਆ ਕਿ ਦਾਲਾਂ ਅੰਕੁਰਿਤ ਕਰਕੇ ਇਹ ਸਾਡੇ ਸਿਹਤ ਵਾਸਤੇ ਕਿੰਨੀਆਂ ਵਧੀਆ, ਇਹ ਇਹ ਬਣਾ ਕੇ ਦੱਸਦੀ ਆ। ਇਹ ਅੰਕੁਰਿਤ ਦਾਲਾਂ ਦਾ ਜਿਹੜਾ ਸਲਾਦ ਹੈ, ਇਹਨਾਂ 'ਚ ਪ੍ਰੋਟੀਨ ਬਹੁਤ ਜ਼ਿਆਦਾ ਹੁੰਦੀ ਆ ਤੇ ਇਹਨਾਂ ਨੂੰ ਅਸੀਂ ਰਾਤ ਨੂੰ ਭਿਉਂ ਲਿਆ, ਰੱਖ ਦਿੱਤਾ ਸੀਗੀਆਂ ਸਾਰੀਆਂ ਦਾਲਾਂ ਨੂੰ, ਤੇ ਸਵੇਰ ਨੂੰ ਅਸੀਂ ਭਿਉਂ ਕੇ ਤੇ ਫਿਰ ਇਹਨਾਂ ਨੂੰ ਵੱਖ-ਵੱਖ ਕੱਪੜਿਆਂ ਦੇ ਵਿੱਚ ਲਪੇਟ ਕੇ ਰੱਖ ਲਿਆ ਤੇ ਸ਼ਾਮ ਤੱਕ ਇਹ ਬਹੁਤ ਵਧੀਆ ਅੰਕੁਰਿਤ ਜਿਹੜੇ ਹੋ ਗਏ ਸੀ। ਇਹ ਵਾਲੇ ਕਾਲੇ ਚਣਿਆਂ ਦੇ ਦਾਣੇ ਹੈਗੇ ਆ ਤੇ ਇਹ ਹੈਗੇ ਆ ਮੋਠ ਤੇ ਇਹ ਹੈਗੇ ਆ ਸਾਬਤ ਮੂੰਗੀ। ਇਹ ਜਿਹੜੇ ਅੰਕੁਰਿਤ ਦਾਲਾਂ ਦੇ ਜਿਹੜੇ ਹੈਗੇ ਆ ਪ੍ਰੋਟੀਨ ਵਾਲਾ ਸੈਲਡ ਜਿਹੜਾ ਬਹੁਤ ਵਧੀਆ ਬਣਦਾ ਵਾ। ਇਹਨੂੰ ਆਪਾਂ ਇਦਾਂ ਹੀ ਕੱਚਾ ਵੀ ਖਾ ਸਕਦੇ ਹਾਂ, ਪਰ ਮੈਂ ਇਹਨਾਂ ਨੂੰ ਥੋੜ੍ਹੀ ਜਿਹੀ ਸਟੀਮ ਦੇਵਾਂਗੀ। ਸਟੀਮ ਵਾਸਤੇ ਆ ਦੇਖੋ, ਮੈਂ ਇੱਕ ਛਾਨਣੀ ਦੇ ਵਿੱਚ ਪਾਣੀ ਪਾ ਕੇ ਰੱਖਿਆ ਤੇ ਉਹਦੇ ਵਿੱਚ ਆਪਾਂ ਇਹਨਾਂ ਨੂੰ ਵੈਸੇ ਤੇ ਅਸੀਂ ਇਹਨਾਂ ਨੂੰ ਕੱਚੇ ਹੀ ਖਾ ਸਕਦੇ ਹਾਂ, ਬਹੁਤ ਸਵਾਦ ਬਣਦੇ ਆ, ਪਰ ਜੇ ਇਹਨਾਂ ਨੂੰ ਅਸੀਂ ਇਸ ਤਰ੍ਹਾਂ ਥੋੜ੍ਹੀ ਜਿਹੀ ਸਟੀਮ ਦੇ ਲਈਏ ਤੇ ਫਿਰ ਇਹ ਥੋੜ੍ਹੇ ਜਿਹੇ ਜਿਹੜੇ ਆ ਹੋਰ ਸੌਫਟ ਹੋ ਜਾਂਦੇ ਆ। ਜੇਕਰ ਆਪਾਂ ਰੋਜ਼ ਨਹੀਂ ਤੇ ਚਲੋ ਹਫਤੇ ਦੇ ਵਿੱਚ ਦੋ ਤਿੰਨ ਦਿਨ ਹੀ ਇਹ ਖਾ ਖਾਧੇ ਜਾਣ ਤੇ ਇਹਨਾਂ ਤੋਂ ਸਾਨੂੰ ਜਿਹੜੀ ਆ ਬਹੁਤ ਵਧੀਆ ਪ੍ਰੋਟੀਨ ਦਾ ਸਰੋਤ ਹੈਗਾ ਵਾ ਤੇ ਬਹੁਤ ਹੀ ਹੈਲਦੀ ਡਾਈਟ ਆ। ਉੱਦਾਂ ਤੇ ਆਪਾਂ ਸੈਲਡ ਹੋਰ ਵੀ ਖਾਂਦੇ ਆ, ਪਰ ਸਾਨੂੰ ਹਫਤੇ ਦੇ ਵਿੱਚ ਇੱਕ ਦੋ ਵਾਰ ਇਹ ਜਿਹੜਾ ਸੈਲਡ ਆ ਜ਼ਰੂਰ ਖਾਣਾ ਚਾਹੀਦਾ, ਬਹੁਤ ਹੀ ਵਧੀਆ ਵਾ। ਇਹਨੂੰ ਇਸ ਤਰ੍ਹਾਂ ਆਪਾਂ ਹੁਣ ਵੇਖੋ ਦੋ ਚਾਰ ਦੋ ਕੁ ਮਿੰਟ ਵਾਸਤੇ ਆਪਾਂ ਸਟੀਮ ਦੇਣੀ ਆ ਤੇ ਜਿਹਦੇ ਨਾਲ ਜਿਹੜੇ ਆ ਇਹ ਥੋੜ੍ਹੇ ਜਿਹੇ ਸੌਫਟ ਹੋ ਜਾਣੇ ਆ। ਉੱਦਾਂ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਵੀ ਖਾ ਸਕਦੇ ਹਾਂ, ਬਹੁਤ ਵਧੀਆ ਲੱਗਦੇ ਆ, ਪਰ ਹੋਰ ਵੀ ਇਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਕਰਨ ਵਾਸਤੇ ਆਪਾਂ ਇਹਨਾਂ ਨੂੰ ਥੋੜ੍ਹੀ ਜਿਹੀ ਸਟੀਮ ਦਿੰਨੇ ਆ। ਇਸ ਤਰ੍ਹਾਂ ਇਹਨੂੰ ਦੋ ਕੁ ਮਿੰਟ ਆਪਾਂ ਢੱਕ ਕੇ ਰੱਖ ਲੈਣਾ।
ਸਟੀਮ ਦੇਣ ਵਾਸਤੇ ਮੈਂ ਪਤੀਲੇ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਇਆ ਤੇ ਬਸ ਇਸ ਤਰ੍ਹਾਂ ਆਪਾਂ ਉੱਪਰ ਛਾਨਣੀ ਰੱਖ ਕੇ ਤੇ ਜਿਹੜੀ ਉਹ ਗਰਮ ਪਾਣੀ ਦੀ ਸਟੀਮ ਹੀ ਦੇਣੀ ਆ, ਕਿਉਂਕਿ ਜੇ ਆਪਾਂ ਉੱਦਾਂ ਉਬਲਦੇ ਪਾਣੀ ਵਿੱਚ ਪਾ ਦੇਵਾਂਗੇ ਤੇ ਇਹ ਬਿਲਕੁਲ ਗਲ ਜਾਣਗੇ। ਇਹਨਾਂ ਨੂੰ ਬਿਲਕੁਲ ਨਹੀਂ ਗਲਣਾ ਨਹੀਂ, ਬਸ ਇਸ ਤਰ੍ਹਾਂ ਦੇ ਕੇ ਸਟੀਮ ਇਹਨਾਂ ਨੂੰ। ਤੇ ਹੁਣ ਆਪਾਂ ਇਹ ਹੋ ਗਏ ਨਰਮ। ਹੁਣ ਆਪਾਂ ਥੋੜ੍ਹੀ ਦੇਰ ਵਾਸਤੇ ਇਹਨੂੰ ਗੈਸ ਨੂੰ ਬੰਦ ਕਰ ਦਾਂਗੇ ਤੇ ਇਹ ਜਿਹੜੀ ਛਾਨਣੀ ਨੂੰ ਉੱਪਰ ਇੱਦਾਂ ਹੀ ਰੱਖ ਛੱਡਾਂਗੇ। ਹੁਣ ਅਸੀਂ ਅੰਕੁਰਿਤ ਦਾਲਾਂ ਨੂੰ ਡੋਂਗੇ ਵਿੱਚ ਪਾ ਲਿਆ ਤੇ ਇਹਦੇ ਵਿੱਚ ਪਿਆਜ਼, ਟਮਾਟਰ ਤੇ ਖੀਰਾ ਮਿਕਸ ਕੀਤਾ ਵਾ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਨਮਕ, ਥੋੜ੍ਹੀ ਜਿਹੀ ਕਾਲੀ ਮਿਰਚ, ਭੁੰਨਿਆ ਹੋਇਆ ਰੋਸਟਡ ਜੀਰਾ, ਥੋੜ੍ਹਾ ਜਿਹਾ ਕਾਲਾ ਨਮਕ ਤੇ ਥੋੜ੍ਹਾ ਜਿਹਾ ਪਾਵਾਂਗੇ ਚਾਟ ਮਸਾਲਾ ਤੇ ਇੱਕ ਨਿੰਬੂ ਦਾ ਰਸ ਅਸੀਂ ਇਹਦੇ ਵਿੱਚ ਮਿਲਾਵਾਂਗੇ। ਬਹੁਤ ਹੀ ਵਧੀਆ ਸਾਡਾ ਜਿਹੜੇ ਆ ਸਪਰਾਊਟ ਦਾ ਸੈਲਡ ਜਿਹੜਾ ਰੈਡੀ ਹੋ ਗਿਆ ਵਾ। ਤੇ ਇਹ ਜਿਹੜਾ ਸਪਰਾਊਟ ਸੈਲਡ ਹੁੰਦਾ, ਇਹਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਹੋ ਜਾਂ ਹੁੰਦਾ ਵਾ ਤੇ ਇਹ ਜਿਹੜਾ ਵਾ ਸਾਡੀ ਸਿਹਤ ਵਾਸਤੇ ਬਹੁਤ ਵਧੀਆ ਵਾ। ਇਹਦੇ ਨਾਲ weight ਵੀ ਲੋਸ ਘੱਟ ਜਾਂਦਾ ਵਾ, ਅੱਖਾਂ ਦੀ ਰੌਸ਼ਨੀ ਜਿਹੜੀ ਆ ਉਹ ਤੇਜ਼ ਹੋ ਜਾਂਦੀ ਆ, ਸਾਡਾ ਇਮਿਊਨਿਟੀ ਸਿਸਟਮ ਜਿਹੜਾ ਉਹ ਵੀ ਸਟਰੋਂਗ ਹੋ ਜਾਂਦਾ, ਸਕਿਨ ਵਿੱਚ ਗਲੋ ਆਉਂਦਾ ਵਾ। ਤੇ ਇਹ ਜਿਹੜਾ ਥੋੜ੍ਹੀ ਜਿਹੀ ਮਿਹਨਤ ਤੇ ਜ਼ਰੂਰ ਆਉਂਦੀ ਆ, ਪਰ ਜਿਹੜਾ ਇਹ ਸਲਾਦ ਆ ਬਹੁਤ ਹੀ ਵਧੀਆ ਸਾਡੇ ਸਰੀਰ ਵਾਸਤੇ। ਬਹੁਤ ਸਾਰੇ ਇਹਦੇ ਵਿੱਚ ਹੈਲਦੀ ਜਿਹੜੇ ਆ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਡੀ ਬਾਡੀ ਵਾਸਤੇ ਬਹੁਤ ਵਧੀਆ, ਤੇ ਸਾਡਾ ਇਹਦੇ ਨਾਲ ਪੇਟ ਵੀ ਭਰਿਆ ਭਰਿਆ ਲੱਗ ਰਹਿੰਦਾ ਵਾ ਤੇ ਇਹਦੇ ਨਾਲ ਜਿਹੜੀ ਆ ਸਾਨੂੰ ਬਹੁਤ ਸਾਰੀ ਜਿਹੜੀ ਆ ਐਨਰਜੀ ਮਿਲਦੀ ਆ। ਤੇ ਤੁਸੀਂ ਵੀ ਸਾਰੇ ਜਾਣੇ ਜਿਹੜੇ ਆ ਬਹੁਤਾ ਨਹੀਂ ਤਾਂ ਹਫਤੇ 'ਚ ਦੋ ਵਾਰ ਜ਼ਰੂਰ ਇਸ ਇਸ ਤਰ੍ਹਾਂ ਦਾ ਸੈਲਡ ਬਣਾ ਕੇ ਖਾਣਾ ਚਾਹੀਦਾ। ਇਹ ਸਾਡੀ ਸਿਹਤ ਵਾਸਤੇ ਬਹੁਤ ਵਧੀਆ ਵਾ, ਬੱਚਿਆਂ ਵਾਸਤੇ ਵੀ ਬਹੁਤ ਵਧੀਆ। ਤੇ ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਪਸੰਦ ਆਵੇ ਤੇ ਮੇਰੇ ਚੈਨਲ ਤੇ ਕਮੈਂਟ ਕਰਕੇ ਦੱਸਣਾ, ਤੁਸੀਂ ਵੀ ਬਣਾਉਣਾ ਤੇ ਬਹੁਤ ਹੀ ਵਧੀਆ ਚੀਜ਼ ਹੈਗਾ। ਇਹਦੇ ਵਿੱਚ ਆਪਾਂ ਹੋਰ ਵੀ ਜੋ ਕੁਛ ਮਰਜ਼ੀ ਐਡ ਕਰ ਸਕਦੇ ਹਾਂ, ਜਿਵੇਂ ਅਨਾਰ ਦੇ ਦਾਣੇ ਕਰ ਸਕਦੇ ਹਾਂ, ਮੂੰਗਫਲੀ ਦੀਆਂ ਗਿਰੀਆਂ ਐਡ ਕਰ ਸਕਦੇ ਹਾਂ, ਪਰ ਜਿਹੜੇ ਅੰਕੁਰਿਤ ਦਾਲਾਂ ਦਾ ਜਿਹੜਾ ਟੇਸਟ ਜਾਂ ਇਹਨਾਂ ਦੀ ਜੋ ਇਹਨਾਂ ਦੇ ਵਿੱਚ ਤਾਕਤ ਉਹ ਅਲੱਗ ਹੀ ਆ।
ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ। ਆਪ ਸਭ ਦਾ thank you.